ਜਲੰਧਰ ਦੇ ਪ੍ਰੈੱਸ ਕਲੱਬ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਦੋਂ ਇੱਕ ਪਰਮਿੰਦਰ ਸਿੰਘ ਨਾਮਕ ਸ਼ਖਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਸ ਦੌਰਾਨ ਉਹਨਾਂ ਵੱਲੋਂ ਵੱਡੇ ਖੁਲਾਸੇ ਕੀਤੇ ਗਏ। ਦਰਅਸਲ ਪਰਮਿੰਦਰ ਸਿੰਘ ਦੇ ਵੱਲੋਂ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਗਿਆ ਕਿ ਉਸ ਵੱਲੋਂ ਇੱਕ ਜ਼ਮੀਨ ਪਵਨ ਕੁਮਾਰ ਨਾਮਕ ਵਿਅਕਤੀ ਦੇ ਕੋਲੋਂ ਖਰੀਦੀ ਗਈ ਸੀ ਤੇ ਉਸਨੇ ਕਾਨੂੰਨੀ ਰੂਪ ਦੇ ਵਿੱਚ ਇੱਕਦਮ ਸਹੀ ਤਰੀਕੇ ਦੇ ਨਾਲ ਰਜਿਸਟਰੀ ਵੀ ਕਰਵਾਈ ਸੀ, ਪਰ ਉਸ ਤੋਂ ਬਾਅਦ ਕੁਝ ਲੋਕਾਂ ਦੇ ਵੱਲੋਂ ਸਾਜ਼ਿਸ਼ ਰਚ ਕੇ ਜ਼ਿੰਦਾ ਵਿਅਕਤੀ ਪਵਨ ਕੁਮਾਰ ਦਾ ਜਾਲੀ ਡੈਥ ਸਰਟੀਫਿਕੇਟ ਬਣਾਇਆ ਗਿਆ ਤੇ ਬਾਅਦ ਵਿੱਚ ਉਸ ਨੂੰ ਮ੍ਰਿਤਕ ਕਰਾਰ ਕਰਕੇ ਉਸ ਦੀ ਪ੍ਰਾਪਰਟੀ ਆਪਣੇ ਨਾਮ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਖਰੀਦਦਾਰ ਤੇ ਵੇਚਣ ਵਾਲੇ ਦੇ ਹਸਤਾਖਰ ਕਰਨ ਤੇ ਇਹ ਮਾਮਲਾ ਹੋਰ ਜ਼ਿਆਦਾ ਹੁਣ ਉਲਝਦਾ ਹੋਇਆ ਦਿਖਾਈ ਦਿੰਦਾ ਪਿਆ ਹੈ ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਉਹਨਾਂ ਨੂੰ ਹੁਣ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਨ ਦੇ ਜੋ ਕਿ ਪ੍ਰਯਾਸ ਕੀਤੇ ਜਾ ਰਹੇ ਨੇ ਤੇ ਜਿਸ ਦੇ ਚੱਲਦੇ ਅੱਜ ਮਜਬੂਰ ਹੋ ਕੇ ਉਹਨਾਂ ਦੇ ਵੱਲੋਂ ਜਲੰਧਰ ਦੇ ਪ੍ਰੈੱਸ ਕਲੱਬ ਦੇ ਵਿੱਚ ਇਹ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਇਸ ਮੌਕੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਵੀ ਅਪੀਲ ਕੀਤੀ ਗਈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਮੈਂ ਅ, ਫਗਵਾੜੇ ਦਾ ਰਹਿਣ ਵਾਲਾ ਵਸਨੀਕ ਹਾਂ ਜੀ। ਮੇਰੇ ਤੇ ਐਸ ਐਸ ਪੀ ਸਾਹਿਬ ਨੇ ਕਾਫੀ ਜ਼ਿਆਦਾ ਅ, ਅ, ਸਾਨੂੰ ਟੌਰਚਰ ਕੀਤਾ। ਫਿਰ ਉਹ ਤੋਂ ਬਾਅਦ ਮੇਰੇ ਇਹ ਬੰਦੇ ਨੂੰ, ਪਵਨ ਕੁਮਾਰ ਨੂੰ, ਅ, ਰਾਤੀ ਪਰਸੋਂ ਰਾਤੀ ਲੈ ਗਏ ਲਿਜਾ ਕੇ।
ਮਸਲਾ ਸਮੱਸਿਆ ਕਿਸ ਕਰਕੇ ਕੀਤਾ?
ਸਮੱਸਿਆ ਇਹ ਹੈ ਜੀ, ਪਹਿਲਾਂ ਸਾਨੂੰ ਕਹਿੰਦੇ ਰਹੇ ਵੀ ਅਸੀਂ ਫਗਵਾੜੇ ਵਾਲੀ ਪ੍ਰਾਪਰਟੀ ਦੀ ਗੱਲ ਕਰਨੀ ਹੈ। ਜਦ ਇਹਨੂੰ ਅਰੈਸਟ ਕਰ ਲਿਆ, ਫਿਰ ਕਹਿੰਦੇ ਮੁਜ਼ੱਫਰਨਗਰ ਵਾਲੀ ਪ੍ਰਾਪਰਟੀ ਦਾ ਸਾਰਾ ਵੇਰਵਾ ਦਿਓ। ਜਿਹੜਾ ਵੀ ਜਾਂਦਾ ਸੀ, ਮੁਜ਼ੱਫਰਨਗਰ ਵਾਲੀ ਪ੍ਰਾਪਰਟੀ ਦਾ ਵੇਰਵਾ ਦਿਓ। ਹੁਣ ਹੁਣ ਫਿਰ ਬਾਅਦ 'ਚ ਅਸੀਂ ਇਹਦੀ ਇਹਦੀ ਜ਼ਮਾਨਤ ਕਰਾਈ। ਜ਼ਮਾਨਤ ਵੀ ਅਸੀਂ ਮਸੀਂ ਕਰਾਈ ਆ, ਬਹੁਤ ਤਰਲੇ ਕਰਕੇ ਜ਼ਮਾਨਤ ਕਰਾਈ, ਜਦ ਕਿ ਕੋਈ ਇੱਦਾਂ ਦਾ ਸੰਗੀਨ ਜੁਰਮ ਹੀ ਨਹੀਂ ਸੀ ਜਿਹਦੀ ਜ਼ਮਾਨਤ ਨਾ ਹੋ ਸਕੇ।
ਨਹੀਂ, ਤੁਹਾਨੂੰ ਤੰਗ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ? ਜਾਂ ਪ੍ਰਾਪਰਟੀ ਤੁਹਾਡੇ ਨਾਮ 'ਤੇ ਹੈ?
ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸਾਡੇ ਤੋਂ ਇਹ ਇਹ ਕਹਿ ਰਹੇ ਆ ਵੀ ਸਾਨੂੰ ਪ੍ਰਾਪਰਟੀ ਦੇ ਦਿਓ, ਤੁਸੀਂ ਆਪਣੇ ਘਰ ਬੈਠੋ ਜਾ ਕੇ।
ਨਹੀਂ, ਪ੍ਰਾਪਰਟੀ ਤੁਹਾਡੇ ਨਾਂ 'ਤੇ ਹੈ?
ਪ੍ਰਾਪਰਟੀ ਪਵਨ ਕੁਮਾਰ ਦੇ ਨਾਂ 'ਤੇ ਹੈ ਜੀ।
ਹਾਂ, ਤੇ ਇਹਨਾਂ ਕੋਲ ਤੁਸੀਂ ਖਰੀਦੀ ਹੈ?
ਇਹਨਾਂ ਤੋਂ ਅਸੀਂ ਖਰੀਦੀ ਹੈ ਜੀ।
ਤੇ ਉਸ ਦੇ ਬਾਵਜੂਦ ਜਿਹੜੀ ਥਰਡ ਪਾਰਟੀ ਹੈ, ਉਹ ਕੀ ਕਹਿ ਰਹੀ ਹੈ?
ਥਰਡ ਪਾਰਟੀ ਇਹ ਕਹਿ ਰਹੀ ਹੈ, ਜਿਹੜੀ ਜਿਨ੍ਹਾਂ ਦੇ ਅਗੇਂਸਟ ਆਲਰੇਡੀ ਕੋਰਟ ਦੇ ਵਿੱਚ ਕੇਸ ਚੱਲਦਾ ਆ, ਉਹ ਐਸ ਪੀ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਕਹਿ ਰਹੇ ਆ।
ਕਾਹਦਾ ਕੇਸ ਚੱਲਦਾ?
ਉਹਨਾਂ ਦੇ ਚਾਰ ਸੌ ਵੀਹ ਦਾ ਕੇਸ ਹੈ ਜੀ।
ਉਹਨਾਂ ਨੇ ਝੂਠੇ ਇਹਨਾਂ ਨੂੰ ਮਰਿਆ ਸਾਬਤ ਕੀਤਾ,
ਹਾਂ, ਇਹਨਾਂ ਨੂੰ ਮਰਿਆ ਮਰਿਆ ਕੀਤਾ ਜੀ। ਡੀਸੀ ਡੀਸੀ ਲੁਧਿਆਣੇ ਨੇ ਇਹ ਸਰਟੀਫਿਕੇਟ ਦੇਤਾ ਵੀ ਹਾਂ ਵੀ ਉਹ ਲਾਈਫ ਹੈਗੀ ਆ, ਇਹ ਲਾਈਫ ਹੈਗਾ ਆ, ਬੰਦਾ ਜਿੰਦਾ ਆ।
ਯਾਨੀ ਬੰਦਾ ਜਿੰਦਾ ਵਾ, ਇਹਨਾਂ ਨੇ ਜਾਲੀ ਅਹ, ਪੇਸ਼ ਕਰਕੇ ਇਹਨਾਂ ਨੂੰ ਡੈਥ ਡਿਕਲੇਅਰ ਕਰਤਾ।
ਡੈਥ ਡਿਕਲੇਅਰ ਕਰਤਾ, ਉਹਦੇ ਤਹਿਤ ਸਾਡੇ ਤੇ ਕੇਸ ਕਰਨ ਡਏ ਉਹ।
ਅੱਛਾ, ਤੇ ਇਸੇ ਵਜ੍ਹਾ ਨਾਲ ਤੁਹਾਨੂੰ ਹਰਾਸ ਪਰੇਸ਼ਾਨ ਔਰ ਤੇ ਮੇਨ ਦਬਾਅ ਕਰਨ ਪਾਉਣ ਦਾ ਕੀ ਕਾਰਨ ਹੈਗਾ?
ਹਾਂਜੀ, ਵੀ ਇਹ ਜਾਲੀ ਆ, ਪਵਨ ਕੁਮਾਰ ਜਾਲੀ ਆ, ਸਾਨੂੰ ਹਰਾਸ ਪਰੇਸ਼ਾਨ ਕਰ ਰਹੇ ਜੀ। ਕਾਰਨ ਇਹ ਆ ਵੀ ਜਿਹੜੀ ਉਹ ਪ੍ਰਾਪਰਟੀ ਉਹ ਪ੍ਰਾਪਰਟੀ ਹੜੱਪਣੀ ਚਾਹੁੰਦੇ ਜੀ। ਹੋਰ ਦਬਾਅ ਦਾ ਕੀ ਕਾਰਨ ਹੋ ਸਕਦਾ?
ਤੁਸੀਂ ਕਿਸੇ ਉੱਚ ਅਧਿਕਾਰੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ?
ਅਸੀਂ ਮੈਂ ਜਿੱਦਣ ਸਾਨੂੰ ਉਹਨਾਂ ਨੇ ਪਹਿਲਾਂ ਟੌਰਚਰ ਕੀਤਾ ਸੀ, ਅਸੀਂ ਕਮਿਸ਼ਨਰ ਦੂਜਾ ਕਮਿਸ਼ਨਰ ਸਾਹਿਬ ਨੂੰ, ਹਿਊਮਨ ਰਾਈਟਸ ਦੇ ਕਮਿਸ਼ਨਰ ਸਾਹਿਬ ਨੂੰ ਮੇਲ ਪਾਈ ਸੀ, ਭਗਵੰਤ ਮਾਨ ਜੀ ਨੂੰ ਮੇਲ ਪਾਈ ਸੀ, ਫਿਰ ਡੀਸੀ ਸਾਹਿਬ ਨੂੰ ਮੇਲ ਪਾਈ ਸੀ। ਫਿਰ ਉਸ ਤੋਂ ਬਾਅਦ ਅਸੀਂ ਇੱਕ ਹਾਈ ਕੋਰਟ ਦੇ ਵਿੱਚ ਰਿਟ ਪਾਈ ਸੀ ਜੀ। ਉਹ ਰਿਟ ਸਾਡੀ ਜਿਹੜੀ ਆ ਉਹ ਇਹਨਾਂ ਨੇ ਜਦ ਸਾਡੇ ਸ਼ਹਿਰ ਦੇ ਪਤਵੰਤੇ ਸੱਜਣ ਸਾਰੇ ਅਸੀਂ ਉੱਥੇ ਗਏ, ਇਹਨਾਂ ਨੇ ਕਿਹਾ ਵੀ ਰਿਟ ਵਾਪਸ ਲੈ ਲਓ, ਤੇ ਅਸੀਂ ਰਿਟ ਵਾਪਸ ਲੈ ਲਈ ਉਹਨਾਂ ਦੇ ਕਹਿਣ 'ਤੇ। ਤਾਂ ਉਹਨਾਂ ਨੇ ਉਹ ਪਰਸੋਂ ਪਹਿਲੀ ਤਰੀਕ ਨੂੰ ਇਹਨੂੰ ਅਰੈਸਟ ਕਰ ਲਿਆ ਜੀ।
ਨਹੀਂ, ਤੁਸੀਂ ਰਿਟ ਕਾਹਦੇ ਲਈ ਵਾਪਸ ਲਈ ਜਦ ਕਿ ਤੁਹਾਡੇ ਤੇ
ਸਾਰੇ ਸਾਰੇ ਸ਼ਹਿਰ ਦੇ ਕਹਿੰਦੇ ਸੀ ਨਹੀਂ, ਪਰਮਿੰਦਰ ਸਿੰਘ ਕਹਿੰਦੇ ਤੁਸੀਂ ਰਿਟ ਵਾਪਸ ਲੈ ਲਓ।
ਨਹੀਂ, ਇਹਨਾਂ ਦਾ ਜਾਲੀ ਸਭ ਕੁਝ ਕਰਨ ਦੇ ਬਾਵਜੂਦ ਤੁਸੀਂ ਰਿਟ ਵਾਪਸ ਲਈ, ਫਿਰ ਤਾਂ ਤੁਹਾਡਾ ਕੇਸ ਹੀ ਖਤਮ ਹੋ ਗਿਆ।
ਨਹੀਂ, ਰਿਟ ਤਾਂ ਅਸੀਂ ਇਸ ਕਰਕੇ ਵਾਪਸ ਲਈ, ਉਹ ਕਹਿੰਦੇ ਵੀ ਠੀਕ ਹੈ, ਅਸੀਂ ਇਹਨੂੰ ਕੇਸ ਨੂੰ ਖਤਮ ਕਰ ਦਿੰਦੇ ਹਾਂ। ਉਹ ਖਤਮ ਕੀ ਕਰਨਾ ਸੀ, ਰਿਟ ਵਾਪਸ ਕਰਾਉਣ ਤੋਂ ਬਾਅਦ ਇਹਨੂੰ ਅਰੈਸਟ ਕਰ ਲਿਆ।